ਕਾ ਖਾਲਸਾ ਵਾਹੀ ਗੁਰੂ ਦੀ ਕੀ ਫਤਿਹ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ਪੁਰ ਤੋਂ ਮਨਾਉਂਦੇ ਆਏ ਆ ਪਾਕਿਸਤਾਨ ਦੀ ਪਿੱਤਰਪੱਤੀ ਦੇ ਜੋ ਇਥੋਂ ਬਾਹਰ ਬਾਦਰ ਇਹੀ ਪਾਰ ਹੋਇਆ ਤਾਂ ਸਾਡੇ ਵੱਲੋਂ ਅਨਰੋਲ ਸਿਹਤਾਂ ਦੇ ਵੱਲੋਂ ਪਾਲਕੀ ਸਾਹਿਬ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨ ਕੋਟ ਧੰਨਵਾਦ ਅਰੋਗ ਨਾਨਕ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਨਾਮ ਵਾਹਿਗੁਰੂ ਅਰਧ ਗੁਰੂ ਸ੍ਰੀ ਲਖਾ 왔이아차사 <놀람> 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 ਉਹ ਉਹ ਵੀ ਆਨੇ ਵਾਪਸ ਆ। ਹਾਂ। ਜਿੱਕਾ 80 ਸਾਲ ਬਾਈਪੁਰ ਦੀ ਫਤਿਹ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜੱਥਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ਪੁਰ ਕੋਲੋਂ ਮਨਾਉਂਦਿਆਂ ਹੋਇਆ ਪਾਕਿਸਤਾਨ ਦੀ ਕਿਨਾਰ ਤਿੰਦੇ ਜੋ ਇਥੋਂ ਵਾਜਾ ਬਾਦਰ ਰਹੀ ਪਾਰ ਹੋਇਆ ਆ ਤਾਂ ਸਾਡੇ ਵੱਲੋਂ ਅਨਰੋਲ ਸਿਆ ਸੰਸਥਾ ਦੇ ਵੱਲੋਂ ਪਾਲਕੀ ਸਾਂ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨਪੁਰ ਤੋਂ ਧੰਨਵਾਦ ਹਨ ਨਾਲ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਖਾਲਸਾ ਇਹ ਗੁਰੂ ਜੀ ਬਤੇ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ਪੁਰਗੋਂ ਮਨਾਉਂਦਿਆਂ ਹੋਇਆ ਪਾਕਿਸਤਾਨ ਦੀ ਪੱਧਰੀ ਤੇ ਜੋ ਇਥੋਂ ਵਾਜਾ ਬਾਦਰ ਰਹੀ ਪਾਰ ਹੋਇਆ ਤਾਂ ਸਾਡੇ ਵੱਲੋਂ ਅਨਰੋਲ ਸਿਹਾਂ ਸੰਸਥਾ ਦੇ ਵੱਲੋਂ ਪਾਲਕੀ ਸਾਮ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨ ਕੋਟ ਧੰਨਵਾਦ ਅਰਹੁ ਨਾਲ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ